ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਇੱਕ ਸਾਈਡ ਤੇ ਬੁੱਟਰ ਵੀ ਰਹਿ ਜਾਂਦਾ ਤੇ ਜੈਤਵਾਲ ਵੀ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਆ ਜੀ। ਇੱਕ ਦਾ ਆਇਰ ਸ਼ਹਿਰ ਦਾ ਤੋਹਫਾ, ਫਿਟਨੈਸ ਚੈੱਕ ਕਰ ਲਓ, ਹਵਾਨੇ ਦੀ ਬਿਊਟੀ ਚੈੱਕ ਕਰ ਲਓ ਵੈੜ ਦੀ ਵੀਰੇ, ਚੰਗੇ ਦੁੱਧ ਵਾਲੀ ਬਾਈ ਦੱਸਦਾ ਤੇ ਬਾਕੀ ਡਿਟੇਲ ਮੈਂ ਲੈ ਦੂੰਗਾ। ਦੋ ਹਜੇ ਸਮਾਂ ਲੈਂਦੇ ਆ, ਇੱਕ ਤਾਂ ਡੱਬੀ ਆ ਚੰਗੀ ਕੱਦ ਕਾਠ ਵਾਲੀ ਤੇ ਇੱਕ ਥੋੜਾ ਜਿਹਾ ਕ੍ਰੋਸ ਰੰਗ ਆ। ਡਿਟੇਲ ਬਾਈ ਰਾਜੇ ਕੋਲੋਂ ਲੈ ਦਿੰਦੇ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀਲ ਮੋਗਾ ਵੀਰੇ।
ਠੀਕ ਆ, ਤਿੰਨ ਤੋਹਫੇ ਆ, ਭਾ ਛੋਟੇ ਛੋਟੇ ਆ।
ਤੋਹਫੇ ਹੀ ਆ ਬਈ। ਹਾਂ ਬਈ,
ਆ ਆਇਰ ਸ਼ਹਿਰ ਪਹਿਲਾਂ ਕਿੱਥੋਂ ਲੱਭ ਕੇ ਲਿਆਂਦੀ, ਤਾਂ ਮਿਲਦੀ ਨਹੀਂ ਬਾਈ, ਹੈ ਲੋਕਲ ਹੀ ਲਈ ਆ, ਕੋਈ ਬਾਹਲੇ ਵਾਟੋਂ ਨਹੀਂ ਲੈ ਕੇ ਆਂਦੀ ਹੈ, ਤਖਾਣ ਨਾਲ ਦੇ ਪਿੰਡ ਦੇ।
ਇਹ ਬਈ ਐਂ ਪਿੰਡਾਂ ਪੁੰਡਾਂ 'ਚੋਂ ਲਈ ਆ। ਹਾਂਜੀ ਬਈ। ਨਹੀਂ, ਦਿਖਾਣ ਉਹ ਤੋਂ ਲਈ ਆ ਬਈ। ਆਪਾਂ ਤਾਂ ਕਦੇ ਪਿੰਡਾਂ ਪੁੰਡਾਂ ਨਾਲ ਲਿਆ ਨਹੀਂ, ਚਲੋ ਲੈ ਲਈ ਦੇ ਲਈ, ਚਲੋ ਦਿਖਾਉਣ ਤੋਂ ਲਈ ਨਾ।
ਹਾਂ, ਨਹੀਂ ਅਗਲਾ ਕਹਿ ਦਿੰਦਾ ਬਈ।
ਆਪਾਂ ਇਹ ਕਹੀਏ ਵੀ ਆਪਾਂ ਐਡਰੈਸ ਦਾਂਗੇ, ਉਹ ਕਰ ਦਾਂਗੇ ਬਈ।
ਹਾਂ,
ਆਪਾਂ ਨੂੰ ਜਿਹਨੇ ਪੌਦੀ ਦਿੱਤੀ, ਆਪਾਂ ਪੌਦੀ ਲੈ ਲਈ, ਪੌਦੀ ਵੇਚ ਦਾਂਗੇ।
ਇਹ ਤਾਂ ਗੱਲ ਹੈਗੀ ਆ, ਐਵੇਂ ਕਹਿਣ ਦਾ ਫਾਇਦਾ ਨਹੀਂ ਬਾਈ।
ਐਵੇਂ ਆਪਾਂ ਨੂੰ ਝੂਠ ਤੂਫਾਨ ਜੇ ਆਉਂਦੇ ਲੋਕਾਂ ਨੂੰ ਐਵੇਂ ਸਪਲਾਈਆਂ ਜਿਹੀਆਂ ਪੁੱਠੀਆਂ ਨਾ।
ਠੀਕ ਆ, ਪਹਿਲਾਂ ਮੇਨ ਗੱਲ।
ਆਪਾਂ ਫੋਨ ਲਾਇਆ ਕਹੀਏ ਵੀ ਸਾਨੂੰ ਫੋਨ ਲਾ ਕੇ ਦਿੱਤੀ ਆ ਬਈ, ਸਾਰਿਆਂ ਨੂੰ ਦਿਖਾ ਕੇ ਲੈ ਦਿੱਤੀ ਆ।
ਹਾਂ ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਇਹ ਬਈ ਤੜਕੇ ਸੂਈ ਆ, ਮੰਨ ਲਾ 3, 3:30 ਵਜੇ।
ਬੱਚਾ ਕੀ ਦਿੱਤਾ?
ਬੱਚਾ ਦਾ ਬੱਚਾ ਹੀ ਦੇਗੀ ਬਈ।
ਜੇਰ ਕੰਪਲੀਟ ਪੈ ਗਈ ਆ?
ਜੇਰ ਦੀ ਵੀਰੇ ਊਂ ਵੀ ਗਾਰੰਟੀ, ਜੇਰ ਉਹ ਪਈ ਵੀ ਆ।
ਕਿੱਥੇ ਜੀ?
ਜੇਰ ਦੀ ਊਂ ਵੀ ਕੋਈ ਅੱਖਾਂ ਮੀਚ ਕੇ ਲੈ ਜਾ, ਜੇਰ ਪਈ ਆ।
ਠੀਕ ਹੈ ਜੀ,
ਊਂ ਵੀ ਕੋਈ ਅੱਖਾਂ ਮੀਚ ਕੇ ਲੈ ਜਾ, ਜੇਰ ਦੀ ਆਪਣੀ ਗਾਰੰਟੀ ਹੋਊ।
ਫੁੱਲ ਗਾਰੰਟੀ ਆ।
ਹਾਂ, ਜੇਰ ਪਈ ਵੀ ਆ, ਮਗਰ ਲੱਗਦਾ ਕਿ ਵੀ ਊਂ ਹੀ ਰੱਖੀ ਬੈਠੇ ਆ।
ਸੂਆ ਕਿੰਨਵਾਂ ਇਹਦਾ?
ਸੂਆ ਵੀ ਨਾ ਦੂਜਾ।
ਤੇ ਬਈ ਆ ਕਿਸੇ ਵੀਰ ਨੇ ਜਿਹਨੇ ਰੱਖੀ ਸੀ, ਸੈਂਗਾ ਨਹੀਂ ਦਿਖਾਏ, ਮਾਰਦੀ ਮੁਰਦੀ ਤਾਂ ਨਹੀਂ?
ਬਾਹਲੀ ਵੱਡੀ ਬਾਈ, ਬਾਹਲੀ ਵੱਡੀ ਬੇਵਕੂਫੀ ਕਰ ਗਿਆ ਯਾਰ। ਮਾਰਨ ਮੂਰਨ ਦਾ ਕੰਮ ਹੀ ਹੈ ਨਹੀਂ। ਲੈ ਉਹ ਮਾਰਦਾ ਹੁਣ ਆਇਆ ਯਾਰ, ਮਾਰਦਾ ਗਾਂ ਮਗਰੋਂ ਮਾਰਦੀ ਹੁੰਦੀ ਆ।
ਹਾਂ, ਜੇ ਕਿਤੇ ਬਾਈ ਸਿੰਘ ਗਾਣਾ ਹੁੰਦਾ ਲੈ। ਹਾਂ, ਚੈੱਕ ਕਰੋ, ਜੇ ਕਿਤੇ ਬਾਈ ਸਿੰਗ ਦਿਖਾਏ ਹੁੰਦੇ ਗੱਲਬਾਤ ਹੀ ਹੋਰ ਬਣ ਜਾਣੀ ਸੀ ਹਨਾ।
ਲੈ ਉਹੋ ਜਿਹੇ ਫੇਰ ਬਾਈ ਬੱਚੇ ਦਾ ਮੁੱਲ ਹੀ ਕੋਈ ਨਹੀਂ। ਬੱਚੀ 75,000 ਦੀ ਸੀਗੀ, ਸਿੰਗਾਂ ਨੇ ਮਾਰ ਪਾਤੀ
ਪਹਿਲੀ ਚਵਾਈ 'ਚ ਕਿੰਨਾ ਬੋਲਾ ਕੱਢ ਲਿਆ?
ਬਾਈ। 3, 3.5 ਕਿਲੋ ਕੱਢਿਆ, ਨਾ ਕੋਈ ਵੀਡੀਓ ਪਾਉਂਦਾ ਆਪਣਾ ਇਰਾਦਾ ਸੀ।
ਹੂੰ ਹੂੰ ਠੀਕ ਆ, ਕਿੰਨਾ ਪਿਆ ਜੂ?
3, 3.5 ਕਿਲੋ ਕੱਢਿਆ ਤੇ ਆ ਤੂੰ ਇਧਰ ਨੇੜੇ ਆਇਆ, ਮੈਂ ਕਿਹਾ ਚੱਲ ਪਾ ਜਾ। ਦੁੱਧ ਵੀਰੇ ਚਲੋ ਅੱਡੋ ਅੱਡੀ ਸਮਝ ਆ, ਆਪਣੀ ਕਿੰਨਾ ਕੋਈ ਜਦਾਈ ਨਹੀਂ, ਕੋਈ ਕਿੰਨਾ ਮਰਜ਼ੀ ਮੰਨ ਲਵੇ।
ਹੂੰ ਹੂੰ
ਆਪਣੇ ਕੋਲ 5-4 ਦਿਨ ਖੜ ਗਈ, ਆਪਾਂ 15-16 ਕਿਲੋ ਬਣਾ ਦਾਂਗੇ।
ਆਪਾਂ ਚਵਾ ਦਾਂਗੇ।
ਅੱਜ ਤੋਂ ਤਿੰਨਾਂ ਚਾਰਾਂ ਦਿਨਾਂ ਨੂੰ 15 ਕਿਲੋ ਦਿਖਾ ਦਾਂਗੇ।
ਅਗਲਾ ਸੇਵਾ ਕਰ ਲੂ ਤਾਂ 20 ਚੋਲੇ ਤੇ ਨਹੀਂ ਪਾਈ ਆ ਵੀ ਨਾ ਦਿੰਦੇ।
ਉਹ ਅੱਲਾ ਆਪਦੀ ਸਮਝ ਨਾਲ ਕਿੰਨਾ ਚੋਲੇ ਨਾ ਚੋਲੇ, ਕਿੰਨਾ ਮੰਨ ਲਵੇ, ਯਾਨੀ ਆਪਾਂ ਪੰਜਾਂ ਚਾਰਾਂ ਦਿਨਾਂ ਨੂੰ 15-16 ਕਿਲੋ ਆਪਣੇ ਘਰੋਂ ਦਿਖਾ ਕੇ ਦੇਵਾਂਗੇ।
ਠੀਕ ਆ, ਠੀਕ ਆ, ਚਵਾ ਦਾਂਗੇ।
ਹਾਂ, ਜਿਹੜੀ ਗੱਲ ਕਰਨ ਵਾਲੀ ਆ, ਜਿਹੜੇ ਆਪਾਂ ਜਿੰਨਾ ਕਰ ਸਕਦੇ ਹਾਂ।
ਠੀਕ ਆ, ਠੀਕ ਆ।
ਆਪਾਂ ਕਿਸੇ ਦਾ ਕੋਈ ਨਹੀਂ ਕਹਿੰਦੇ ਵੀ ਕੋਈ ਕਿੰਨਾ ਚੋਊਗਾ ਵੀ ਗਾਂਹ ਦੇ ਨਾ, ਉਹ ਆਪਾਂ ਗੱਲ ਦੀ ਕੋਈ ਜਦਾਈ ਨਹੀਂ।
ਹੂੰ ਹੂੰ
ਯਾਨੀ ਜੇ ਆਪਣੇ ਘਰੇ ਪੰਜਾਂ ਚਾਰਾਂ ਦਿਨਾਂ ਨੂੰ ਕੋਈ ਸੌਦਾ ਕਰ ਲਵੇ, ਪੰਜਾਂ ਚਾਰਾਂ ਨੂੰ 15-16 ਕਿਲੋ ਆਪਾਂ ਦਿਖਾ ਦਾਂਗੇ।
ਹੂੰ ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ, ਦੁੱਧ ਦੀ ਕੋਈ ਗਾਰੰਟੀ ਨਹੀਂ,
ਤਿੰਨਾਂ ਚੀਜ਼ਾਂ ਦੀ ਗਾਰੰਟੀ ਆ ਬਈ। ਦੁੱਧ ਤਾਂ ਚਲੋ ਜੀਜਾ ਜਾਂ ਕੋਈ ਪਾਲੂ ਚੋਲੂਗਾ।
ਜੇ ਜੇ ਚੋਲੂਗਾ ਤੇ
ਤੇ ਥਣਾਂ ਦੀ ਵੀ ਇੱਕ ਨੰਬਰ ਆ, ਆਪਾਂ ਧਾਰਾਂ ਹੀ ਮਾਰ ਦਿੰਦੇ ਆ।
ਧਾਰਾ ਮਾਰੀ ਦਿਓ ਪਹਿਲਾਂ।
ਧਾਰਾਂ ਕੋਈ ਦੇ ਐ ਬੱਚੇ ਬੁੱਚੇ ਦਾ ਨਹੀਂ, ਬੀਜ ਖੜਾ ਕੇ ਮਾਰ ਲਾ ਭਾਈ।
ਅੱਛਾ, 20 ਚ ਖੜਾ ਕੇ ਖਾ ਆਏ ਨਹੀਂ ਬਈ ਬੱਚੇ ਨੂੰ ਭੱਜੂਗੇ।
ਬੱਚੇ ਬੁੱਚੇ ਆਏ ਨਹੀਂ, ਬੱਚਾ ਛੱਡ ਕੇ ਵੀ ਮਿਲਦੀ ਆ, ਕੋਈ ਚੱਕਰ ਨਹੀਂ।
ਠੀਕ ਆ,
ਬੱਚਾ ਲਾਉਣਾ ਲਾ ਲਓ, ਨਹੀਂ ਲਾਉਣਾ ਨਾ ਲਾਓ।
ਸੰਭੀ ਬਲੀ ਵੀ ਚੰਗੀ ਆ।
ਬਾਈ ਜਿਵੇਂ ਸੂਈ ਆ, ਕੋਈ ਗਾਂ ਨੇ ਸੂਆ ਨਹੀਂ ਮੰਨਿਆ, ਕੋਈ ਲੱਕਾ ਨਹੀਂ ਮਾਰਿਆ, ਕੋਈ ਸ਼ੱਕ, ਕੋਈ ਲੱਕਾ ਨਹੀਂ, ਕੋਈ ਛੱਕਾ ਨਹੀਂ, ਗੱਭਣਾ ਕੀ ਫਿਰਦੀ ਆ।
ਹੂੰ ਬੱਚਾ ਵੀ ਨਿੱਗਰ ਦਿੱਤਾ ਪੂਰਾ। ਠੀਕ ਆ, ਠੀਕ ਆ, ਸੋਹਣਾ।
ਧਾਰਾਂ ਵਾਲਾ ਗੱਲ ਸੁਣ ਲਾ, HF ਬਣੀ ਗਾਂ ਧਾਰਾਂ ਐ ਮਰਾਉਂਦੀਆਂ ਲੈ।
ਹੂੰ ਹੂੰ ਲੈ ਕਰ ਚੈੱਕ।
ਚਵਾਈ ਦੀ ਐਨ ਮੋਟੀ ਚਵਾਈ ਪੋਲੀ ਹੈ ਬਾਈ, ਮਗਰਲਿਆਂ ਚ ਵੀ ਮੇਰਾ ਮਾਰ ਦੋ।
ਡੱਬੀਆਂ ਡੱਬੀਆਂ ਬਰੀਡ ਆਈਆਂ ਗਾਈਆਂ ਵੀ ਵੇਚਦੇ ਆ, ਉਹ ਵੀ ਬੱਚੇ ਬਣਾ ਕੇ ਥਾਂ ਹੱਥ ਲਾਉਣ ਦਿੰਦੇ ਆ।
ਹਾਂ, ਆ ਫਿਰਦਾ ਜੀ ਰੱਸਾ ਪਾਸੇ, 20 ਦੇ ਵਿਚਾਲੇ ਖੜੀ ਆ, ਨਾਲੇ ਖੜੀ ਵੀ ਕਸੂਤੀ ਆ ਇਹ, ਉੱਚੇ ਨੀਵੇਂ ਥਾਂ 'ਤੇ ਖੜੀ ਆ, ਚੰਗੀ ਆ। ਬਾਈ ਕਹਿੰਦਾ ਆਪਾਂ 15 ਕਿਲੋ ਦਿਖਾ ਦਾਂਗੇ, ਆਪਣੇ ਕੋਲ ਖੜੀ ਰਹੇਗੀ, ਕਿਸੇ ਦੀ ਕੋਈ ਗਾਰੰਟੀ ਨਹੀਂ ਜੀ, ਕੋਈ ਵੱਧ ਚਵਾ ਦੇ ਕੋਈ ਘੱਟ ਚਵਾ ਲੇ ਜੀ, ਉਹ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ ਜੀ। ਮੋਟਾ ਥਣ ਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਆ ਯਾਰ ਸ਼ਹਿਰ ਦੇ ਵੀਰਾਂ ਦੇ ਫੋਨ ਤਾਂ ਬਹੁਤ ਆਉਂਦੇ ਹੁੰਦੇ ਆ, ਪਰ ਕਿਤੇ ਮਿਲਦੀ ਵਿਰਲੀ ਆ ਵੀਰੇ।
ਸਿੰਘਾਂ ਸੁੰਗਾਂ ਦਾ ਵੀ ਐ ਕੋਈ ਬੱਟਾ ਨਹੀਂ ਲਾ। ਹੁਣ ਆਪਣੀ ਕਿਹੜਾ ਮੰਨ ਲਾ ਕੋਈ ਗਲੀ ਗੁਲੀ ਚ ਐ ਖੜੀ ਆ, ਲੈ ਹੁਣ ਕਿਹੜਾ ਜੇ ਮਾਰਨਾ ਹੋਵੇ ਹੁਣ ਵੀ ਮਾਰੇ, ਕੋਈ ਉਹ ਜੀ ਗੱਲ ਨਹੀਂ।
ਉਹ ਜੇ ਬਣਾਏ ਜਾਣ ਤਾਂ ਮਾੜੇ ਮਾੜੇ ਰਹਿ ਜਾਣੇ ਹਨਾ ਬਾਈ।
ਨਹੀਂ ਯਾਰ ਛੇੜੇ ਨਹੀਂ ਬਾਈ, ਐਵੇਂ ਨਾ ਤੈਨੂੰ ਕਹਾਂ ਮੈਂ ਆਪਾਂ ਪੰਗਾ ਲਿਆ ਹੀ ਨਹੀਂ ਯਾਰ।
ਉਹ ਜਦੋਂ ਮਾਰਦੇ ਨੀ ਕੋਈ ਵੱਟਾ ਵੀ ਨਹੀਂ ਕਹਿੰਦਾ।
ਉਹ ਬਾਈ ਇਹਨਾਂ ਦਾ ਕੀ ਬੱਟਾ, ਇਹ ਤਾਂ ਚਲੋ ਕਿਸੇ ਨੇ ਗਲਤੀ ਆ, ਕਿਸੇ ਨੇ ਦਿਖਾਏ ਨਹੀਂ ਪਹਿਲਾਂ।
ਹਾਂ, ਇਹ ਵੱਡੀ ਮਿਸਟੇਕ ਰਹਿ ਗਈ ਜਿਹੜੇ ਵੀਰ ਕੋਲ ਰੱਖੀ ਸੀਗੀ, ਦਗਾ ਦਿੰਦਾ ਨਾ ਤੇ ਅੱਜ ਕੀਮਤੀ ਹੋਰ ਬਣ ਜਾਣੀ ਸੀ। ਅੱਜ ਫਿਰ ਹੁਣ ਸਿੰਗਾ ਕਾਰਨ ਵੀਰੇ ਕੀਮਤ ਇਹਦੀ ਘਟਣੀ ਆ, ਜਾਇਜ਼ ਜਿਹੜੇ ਲੈਣੇ ਆ।
ਬਾਈ ਜੇ ਤਾਂ ਮੁੱਲ ਕਰਾਉਣਾ ਕੋਈ ਕਿੰਨਾ ਮਰਜ਼ੀ, ਕਿਹੜਾ ਕੋਈ ਮਰਜ਼ੀ ਕਰਾ ਲਵੇ, ਜਿੰਨਾ ਮੁੱਲ ਕਰਾਉਣਾ ਕਰਾ ਲੇ, ਕੋਈ ਚੱਕਰ ਨਹੀਂ।
ਹਾਂ ਹਾਂ
ਮੁੱਲ ਮੁੱਲ ਪਿੱਛੇ ਕੋਈ ਚੱਕਰ ਨਹੀਂ ਗਾ। ਮੁੱਲ ਕਰਾਉਣਾ ਹੁਣ ਤੇਰੇ ਸਾਹਮਣੇ ਘਰੇ ਬੰਦੇ ਆਏ ਸੀਗੇ, ਤੇਰੇ ਸਾਹਮਣੇ ਆਪਾਂ ਮੁੱਲ ਕੀ ਕਰਦੇ ਆ, ਪਤਾ ਕੀ ਗੱਲ ਆ, ਵੀਡੀਓ ਤੇ ਮੁੱਲ ਆਉਂਦਾ ਜਾਇਜ਼ ਜਾਈ,
ਹਾਂ, ਸਹੀ ਗੱਲ ਆ, ਜਾਇਜ਼ ਲੈਣ ਦੇਣ ਵਾਲਾ
ਪਰ ਲੈਣ ਦੇਣ ਵਾਲਾ ਆਪਣੇ 55 ਛੋੜ ਕਰ ਦਾਂਗੇ ਖੁਸ਼ੀ ਨਾਲ, ਜਿੰਨਾ ਜੀ ਕੀਤਾ ਛੋੜ ਕਰ ਦਾਂਗੇ। ਬਾਹਲਾ ਹਾਂ ਬਾਹਲੇ ਕੋਈ ਚੱਕਰਾਂ 'ਚ ਨਾ ਵੜੇ, ਬਾਹਲਾ ਕੋਈ ਲੰਮਾ ਚੌੜਾ ਨਾ ਵੜੇ ਬਈ ਖਾਣੀ ਬਾਹਲਾ ਫਰਕ ਪਊ, ਬਾਹਲਾ ਫਰਕ ਵਾਲਾ ਕੰਮ ਕੋਈ ਨਹੀਂਗਾ।
55 ਚ ਜੀ। ਠੀਕ ਆ, ਠੀਕ ਆ,
ਜਿਹੜਾ ਇੰਨਾ ਗਾ ਵੀ ਕੋਈ ਨਹੀਂ ਬੰਦਾ ਜਿਹੜਾ ਆਇਆ ਮਾਣ ਤਾਣ ਜ਼ਰੂਰ ਕਰਾਂਗੇ।
55 ਚ।
ਹਾਂਜੀ ਬਾਈ।
ਠੀਕ ਆ, 55,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਕੋਈ ਬਾਹਲਾ ਓਲੇ ਵਾਲੀ ਗੱਲ ਨਹੀਂ। ਸੋਹਣਾ ਫਿਟਨੈਸ ਵਾਲਾ ਹਵਾਨਾ ਥਣ।
ਠੰਡੀ ਸੀਲ ਥਣਾ ਦੀ ਇੱਕ ਨੰਬਰ ਆ।
ਠੀਕ ਆ, ਜਾਇਜ਼ ਡਿਮਾਂਡ ਆ, ਠੰਡੀ ਮਿੱਠੀ ਪੂਰੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਐ ਜਿਵੇਂ ਮਰਜ਼ੀ ਜਿਵੇਂ
ਠੀਕ ਆ ਵੀਰੇ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਨਿਆਣੇ ਦਾ ਕੋਈ ਚੱਕਰ ਨਹੀਂ ਗਾ।
2 ਨੰਬਰ ਨਗ ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਸਮਾਂ ਵੀਰੇ ਲੈ ਜਾਊ 8 ਤੋਂ 10 ਦਿਨ, 10 ਦਿਨ ਲੈ ਜਾਊ, ਕੱਚੀ ਆ ਵੈੜ।
ਸਮਾਂ ਜੀ? ਵੱਡੀ ਆ ਵੈੜ ਹਨਾ। ਠੀਕ ਆ, ਥਣਾ ਦੀ ਗਾਰੰਟੀ ਆ।
ਥਣਾ ਦੀ ਇੱਕ ਨੰਬਰ ਵੀਰੇ।
ਠੀਕ ਹੈ ਵੀਰੇ। ਤੋਰ ਦੀ ਵੀਰੇ ਵੀ ਰੰਗ ਪ੍ਰਿੰਟ ਵੀ ਪੂਰਾ ਚੰਗਾ, ਬਾਕੀ ਚਮਕ ਦਮਕ ਵਾਲੀ ਆ, ਬੇਲ ਵਾਲੀ ਆ। ਸਮਾਂ ਜ਼ਰੂਰ ਲੈ ਜੂ ਤੇ ਦੁੱਧ ਕਰਮ ਵਾਲੀ ਚੰਗਾ ਪਾਊਗੀ, ਕਿਉਂਕਿ ਵੈੜ ਵੀਰੇ ਵੱਡੀ ਆ, ਕੋਈ ਛੋਟੀ ਨਹੀਂ ਜੀ। ਰੰਗ ਪ੍ਰਿੰਟ ਪੂਰਾ ਚੰਗਾ, ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਫੋੜ ਛੰਗ ਭੂਰਾ ਵੀ ਨਹੀਂ।
ਠੰਡੀ ਸੀਲ ਦਾ ਵੀ ਕੋਈ ਚੱਕਰ ਨਹੀਂਗਾ, ਆਈਂ ਬੈਠਾ ਰਹਿ। ਬਣੂ ਬਣੂ ਬਹੁਤ ਕੱਚੀ ਆ ਵੈੜ ਹਲੇ
ਠੀਕ ਆ, ਚੰਗੀ ਆ ਵੈੜ, ਜਾਨੀ ਜਿਹਨੇ ਸਾਂਭ ਲਈ ਚਾਰ ਪੈਸੇ ਦੇ ਕੇ ਜਾਊਗੀ, ਐ ਨੀਗਾ। ਤੇ ਜੇ ਕੋਈ ਦੁੱਧ ਵਾਲਾ ਵੀਰ ਲੈ ਗਿਆ ਤਾਂ ਦੁੱਧ ਵਾਲੇ ਵਿਕੂ।
ਬਾਈ। ਬੈੜ ਜਿਹੜਾ ਤਿਆਰ ਹੋ ਗਈ 72,000 ਦੀ ਆ, ਅੱਜ 65 ਦੀ ਦੇਣੀ ਆ ਬਾਈ।
ਅੱਜ ਫੁੱਲ ਹੀ ਵੱਟਾ,
5-7 ਹਜ਼ਾਰ ਦਾ ਆਹੀ ਬੱਟਾ,
10 ਦਾ ਵੱਟਾ ਹੀ ਆ। ਠੀਕ ਆ।
ਪਾ ਕੱਚੀ ਦੇ ਬੱਟਾ ਇਹ।
ਹਾਂ, ਅੱਜ 65,000 ਦੀ ਦੇ ਜੋੜਾ ਲੈ ਜੇ ਬਾਈ ਕੋਈ।
ਬਾਬਾ ਜੋੜਿਆਂ ਵਾਲੇ ਮੁੱਲ ਹੀ ਆ, ਕੋਈ ਨਹੀਂ ਮਾਨ ਤਾਨ ਜ਼ਰੂਰ ਕਰਾਂਗੇ, ਪਰ ਮੁੱਲ 'ਚ ਬੜਾ ਵੀ ਫਰਕ ਵਾਲਾ ਕੰਮ ਨਹੀਂ।
ਠੀਕ ਆ, ਠੀਕ ਆ। ਚੰਗੀ ਆ ਇਹ ਵੀ ਵੈੜ ਵੀਰੇ। 3 ਨੰਬਰ ਨਗ ਆ ਗਿਆ ਕ੍ਰੋਸ ਅੰਗ। ਇਹਦਾ ਸੂਆ ਕਿੰਨਾ ਜੀ?
ਇਹ ਬਾਈ ਮਾਲਕ ਦੂਜਾ ਕਹਿੰਦਾ ਭਾਵੇਂ ਕੋਈ ਤੀਜਾ ਮੰਨ ਲਵੇ,
ਸੂਆ ਜਿਹੜਾ ਮਰਜ਼ੀ ਮੰਨ ਲਿਆ, ਆਪਣੇ ਖਰੀਦਦੇ ਹੀ ਹੁੰਦੇ ਆ ਸਾਰੇ।
ਨਹੀਂ ਦੂਜਾ ਜਾਂ ਤੀਜਾ ਉਹ ਦੂਜਾ ਕਹਿੰਦਾ ਚੱਲ ਆਪਾਂ ਕਸੂਆ ਵੱਧ ਮੰਨ ਲਓ, ਕੋਈ ਚੱਕਰ ਨਹੀਂ। ਬੈੜ ਇਹ ਵੀ ਕੱਚੀ ਆ, ਦਾਣੇ ਤੇ ਵੀ 8-7 ਪਏ ਆ।
ਠੀਕ ਆ। ਥਣਾਂ ਦੀ ਗਾਰੰਟੀ ਆ?
ਥਾਣਾ ਆ ਬਈ ਤਿੰਨਾਂ ਦੀ ਗਾਰੰਟੀ, ਕੋਈ ਬੇਫਿਕਰ ਹੋ ਗਿਆ ਜੀ।
ਕਿੰਨਾ ਪਿਆ ਜੂ?
ਦੁੱਧ ਵੀਰੇ ਚਾਹੀਦਾ ਇਹਨੂੰ 18-20 ਕਿਲੋ, ਇੰਨਾ ਦੇਣ ਦਾ ਹੱਕ ਆ।
ਖੁੱਲਾ ਹੀ।
ਆਪਾਂ ਤਾਂ ਨਾ ਆ ਕਿਸੇ ਦੀਆਂ ਗੱਲਾਂ ਯਕੀਨ ਕਰਦੇ, ਆਪਾਂ ਉਹ 24 ਕਿਲੋ ਕਹਿ ਕੇ ਦਿੱਤੀ ਆ।
ਅੱਛਾ।
ਆਪਾਂ ਨਾ ਕਿਸੇ ਦੀਆਂ ਗੱਲਾਂ ਯਕੀਨ ਕਰਦੇ, ਨਾ ਆਪਾਂ ਕਿਸੇ ਦੀ ਗਾਰੰਟੀ ਲੈਂਦੇ ਆ। ਜਿੰਨੀ ਕੁ ਆਪਾਂ ਨੂੰ ਸਮਝ ਆ, ਆਪਾਂ ਤਾਂ ਉਹ ਹਿਸਾਬ ਨਾਲ ਦੱਸਦੇ ਆ।
ਠੀਕ ਆ,
20 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲੈ, 20 ਕਿਲੋ ਦਊਗਾ, ਵੱਡੀ ਬਹੁਤ ਆ।
ਠੀਕ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਬਾਕੀ ਵਜਨ ਵਜੂਦ ਪੂਰਾ ਚੰਗਾ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਚੰਗੀ ਆ ਵੱਛੀ ਫੁੱਲ ਸੰਭੀ ਭਲੀ ਆ। ਮਾਲਕਾਂ ਨੇ ਤਾਂ ਬਾਹਲਾ ਕਹਿ ਕੇ ਦਿੱਤਾ, ਬਾਈ ਕਹਿੰਦਾ ਆਪਾਂ ਆਪਦੀ ਸਮਝ ਨਾਲ ਲਈਏ, ਤੁਸੀਂ ਆਪਦੀ ਸਮਝ ਨਾਲ ਲੈ ਲਿਓ।
ਠੰਡੀ ਦਾ ਕੋਈ ਚੱਕਰ ਨਹੀਂ ਆ,
ਚੰਗੀ ਆ ਪਰ ਵੱਛੀ। ਠੀਕ ਆ।
ਮਾੜਾ ਮਾੜਾ ਚੀਪਾ ਆਉਂਦਾ।
ਇਹਦਾ ਛੋਟਾ ਜਿਹਾ ਭਾਅ।
ਇਹ ਬਈ 60 ਤੋਂ ਛੋਟ ਛੱਪਾ ਕਰ ਦਾਂਗੇ।
ਠੀਕ ਆ, ਛੋਟੇ ਹੀ ਹੁੰਦੇ ਆ ਬਾਈ ਦੇ ਮੁੱਲ, ਜਾਇਜ਼ ਹੀ ਹੁੰਦੇ ਆ। 60,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਬਾਕੀ ਵੈੜ ਚੰਗੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।